ਬਰਾਤ ਲੈ ਕੇ ਪਹੁੰਚਿਆ ਲਾੜਾ, ਨਹੀਂ ਲੱਭਿਆ ਲਾੜੀ ਦਾ ਘਰ। ਰਿਸ਼ਤਾ ਕਰਾਉਣ ਵਾਲੀ ਲਾੜੇ ਦੀ ਭਾਬੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਅੰਮ੍ਰਿਤਸਰ ਦੇ ਪਿੰਡ ਸੁਲਤਾਨਵਿੰਡ ਤੋਂ ਇੱਕ ਬਾਰਾਤ ਆਈ ਸੀ। ਦੱਸਦੇ ਕਿ ਮੁਹੱਲੇ ਵਾਲਿਆਂ ਨੇ ਕੁੜੀ ਦੀ ਫੋਟੋ ਪਛਾਣਨ ਤੋਂ ਵੀ ਇਨਕਾਰ ਕਰ ਦਿੱਤਾ ਤੇ ਲਾੜੇ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਸਾਡੇ ਨਾਲ ਧੋਖਾ ਹੋਇਆ ਹੈ।
ਮਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਅੰਮ੍ਰਿਤਸਰ।
ਤੁਸੀਂ ਕੋਈ ਰਿਸ਼ਤਾ ਕਰਵਾਇਆ ਸੀ ਆਪਦੇ ਦਿਓਰ ਦਾ?
ਹਾਂਜੀ।
ਕੌਣ ਸੀ ਲੜਕੀ ਜੋ?
ਮਾਮਾ ਜੀ ਦੀ ਬੇਟੀ ਸੀ ਮੇਰੇ ਦੀ। ਮੰਮੀ ਦੇ ਚਾਚਾ ਜੀ ਦੀ ਦੋਹਤੀ।
ਕਿੱਥੇ ਰਹਿੰਦੇ ਜੀ ਉਹ? ਕਿੱਥੇ ਰਹਿੰਦੇ ਸੀ ਜੀ ਉਹ?
ਉਹ ਮੋਗੇ, ਉਹਦਾ ਯੂਕੇ ਰਹਿੰਦੇ ਆ ਤੇ ਮੋਗੇ ਦੇ ਆ।
ਤੇ ਕੀ ਗੱਲ ਬਣੀ ਵੀ ਤੁਸੀਂ ਬਰਾਤ ਲੈ ਕੇ ਆਏ?
ਗੱਲ ਭਾਜੀ ਕੁਛ ਨਹੀਂ ਬਣੀ। ਪਹਿਲਾਂ ਮੇਰੇ ਨਾਲ ਫੋਨ ਤੇ ਸਾਰਾ ਕੁਝ ਕਨੈਕਟ ਹੁੰਦਾ ਸੀਗਾ। ਮੈਨੂੰ ਕਹਿੰਦੀ ਕਿ ਰਾਇਲ ਪੈਲਸ ਆ ਮੋਗੇ, ਬਰਾਤ ਲੈ ਕੇ ਪਹੁੰਚੋ। ਮੈਂ ਬਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਹੈਗਾ।
ਤੇ ਕੀ ਨੁਕਸਾਨ ਹੋਇਆ ਤੁਹਾਡਾ ਅੱਜ?
ਨੁਕਸਾਨ ਭਾਜੀ ਮੇਰਾ ਬਹੁਤ ਹੋਇਆ, ਮੇਰਾ ਘਰ ਵੀ ਟੁੱਟ ਗਿਆ। ਉਲਟਾ ਮੈਂ ਸਾਰਿਆਂ ਦੀ ਗੱਲਾਂ ਬਾਤਾਂ ਵੀ ਸੁਣਦੀ।
ਨਹੀਂ ਤੇ ਉਹ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਨਹੀਂ ਜਦੋਂ ਤੁਸੀਂ ਬਰਾਤ ਲੈ ਕੇ ਤੁਰੇ ਕੱਲ ਜਾਂ ਅੱਜ ਕੋਈ ਗੱਲਬਾਤ?
ਨਹੀਂ ਭਾਜੀ, ਕੱਲ ਮੇਰੇ ਨਾਲ ਗੱਲ ਹੋਈ ਆ। ਮੈਨੂੰ ਕਹਿੰਦੇ ਅਸੀਂ ਆਹ ਕੁਛ ਕਰ ਲਿਆ, ਅਸੀਂ ਆਹ ਕੁਛ ਕਰ ਲਿਆ। ਮੈਂ ਸਾਰਾ ਕੁਛ ਉਹਨਾਂ ਦੇ ਵਿਸ਼ਵਾਸ ਤੇ ਲੈ ਕੇ ਤੁਰੀ।
ਤੇ ਤੁਸੀਂ ਪਹਿਲਾਂ ਹੁਣ ਤਾਂ ਜਿਸ ਤਰ੍ਹਾਂ ਕਹਿੰਦੇ ਵੀ ਤੁਹਾਨੂੰ ਘਰ ਨਹੀਂ ਪਤਾ, ਤੁਸੀਂ ਪਹਿਲਾਂ ਕਦੀ ਉਹਨਾਂ ਦੇ ਘਰ ਨਹੀਂ ਆਏ ਸੀ?
ਨਹੀਂ ਭਾਜੀ, ਮੈਂ ਕੁਆਰੀ ਹੁੰਦੀ ਆਈ ਸੀਗੀ, ਬਹੁਤ ਟਾਈਮ ਪਹਿਲਾਂ ਆਈ ਸੀਗੀ ਮੈਂ, ਪਰ ਹੁਣ ਨਹੀਂ ਮੈਂ ਆਈ ਸੀਗੀ। ਮੈਨੂੰ ਵਿਸ਼ਵਾਸ ਸੀਗਾ ਵੀ ਹਾਂ ਠੀਕ ਹੈ ਮੇਰੇ ਆਪਣੇ।
ਹੁਣ ਤੁਸੀਂ ਇਹ ਰਿਸ਼ਤਾ ਜਿਹੜਾ ਹੋਇਆ ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ?
ਹਾਂਜੀ, ਫੋਨ ਦੀਆਂ ਗੱਲਾਂ 'ਚ ਹੋਇਆ ਸੀਗਾ।
ਕੋਈ ਪੈਸਾ ਧੇਲਾ ਵੀ ਲੈਣ ਦੇਣ ਹੋਇਆ ਜੀ?
ਨਹੀਂ ਜੀ ਭਾਜੀ, ਕੋਈ ਨਹੀਂ ਹੋਇਆ।